ਏਸੀ ਹੀਟਰ ਕਹਿਣ ਦੀ ਲੋੜ ਹੀ ਨਹੀਂ।
ਸਾਰਾ ਕੁਝ ਚੱਲਦਾ ਜੀ ਨਾਲ। ਹਾਂ, ਸਾਰਾ ਆਪਣੀਆਂ ਸਾਰੀਆਂ ਗੱਡੀਆਂ ਦਾ ਸਾਰਾ ਕੁਝ ਵਰਕਿੰਗ 'ਚ ਹੀ ਹੁੰਦਾ।
ਠੀਕ ਹੈ, ਲਓ ਵੀ ਸਾਰਾ ਕੰਮ ਕਰਾਇਆ ਹੁੰਦਾ, ਠੀਕ ਹੈ।
ਹਾਂ,
ਜੇ ਮਾੜਾ ਮੋਟਾ ਕੰਮ ਹੁੰਦਾ ਕਰਾ ਕੇ ਰੱਖਦਾਗਾ ਬਾਈ।
ਬਾਕੀ ਗਿੱਠ ਤੋਂ ਗਿੱਠਾਂ ਕਿਤੋਂ ਹੋ ਸਕਦਾ, ਸਾਰੀ ਰੀਜਨਲ ਪੇਂਟ ਦੀ ਹੋਊ।
ਹਾਂਜੀ ਮਿੱਤਰੋ, ਸੋਹਣੀਆਂ ਸੋਹਣੀਆਂ ਚੰਗੀ ਕੰਡੀਸ਼ਨ ਦੀਆਂ ਕਾਰਾਂ ਲੈਣੀਆਂ ਗੀਆਂ ਤਾਂ ਆਪਾਂ ਤੁਹਾਨੂੰ ਲੈ ਕੇ ਆਏ ਗੋਨਿਆਣੀ ਮੰਡੀ ਦੇ ਵਿੱਚ ਅਰਸ਼ ਕਾਰ ਬਾਜ਼ਾਰ ਤੇ। ਆਜੋ ਫਿਰ ਬਈ ਸਾਰੀਆਂ ਗੱਡੀਆਂ ਦਾ ਆਪਾਂ ਤੁਹਾਨੂੰ ਜਾਣਕਾਰੀ ਦਈਏ। ਇਹ ਬਲੌਗ ਦੇ ਵਿੱਚ ਨਾ ਖਾਸ ਕਰਕੇ ਛੋਟੀਆਂ ਕਾਰਾਂ ਰਹਿਣਗੀਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਸਵਾਗਤ ਹੈ ਆਪਣੇ ਪੇਜ ਤੇ ਤੁਹਾਡਾ। ਤੇ ਪਹਿਲੀ ਆਪਣੀ ਆਲਟੋ ਆ ਗਈ ਬਾਈ ਜੀ।
ਹਾਂ,
ਇਹ ਮਾਡਲ ਬਾਈ ਜੀ ਕਿੰਨਾ ਜੀ?
ਇਹ ਦੋ ਹਜ਼ਾਰ ਨੌ ਮਾਡਲ ਆ।
ਦੋ ਹਜ਼ਾਰ ਨੌ ਮਾਡਲ ਆ। ਪਾਸਿੰਗ ਬਾਈ ਜੀ?
ਪਾਸਿੰਗ ਇਹਦੀ ਹੁਣ ਕਰਾਉਣੀ ਪਊਗੀ, ਪਾਸਿੰਗ ਹੋ ਜੂਗੀ, ਨੰਬਰ ਲੱਗ ਜੂਗਾ।
ਠੀਕ ਹੈ ਜੀ।
ਹਾਂ, ਨੰਬਰ ਲੱਗਣ ਵੇਲੇ ਹੋ ਜੂਗੀ ਪਾਸਿੰਗ।
ਠੀਕ ਹੈ, ਲਓ ਵੀ ਨੰਬਰ ਲਵਾ ਕੇ ਦੋਗੇ ਵੀਰੇ ਇਹਦਾ?
ਨਹੀਂ, ਨੰਬਰ ਨਹੀਂ, ਐਨ ਓ ਸੀ ਨਾਲ ਦੇ ਦਿਆਂਗੇ।
ਠੀਕ ਹੈ, ਲਓ ਵੀ ਐਨ ਓ ਸੀ ਦੇ ਨਾਲ ਤੁਹਾਨੂੰ ਮਿਲ ਜੂ, ਠੀਕ ਆ।
ਹਾਂ,
ਪੰਜ ਸਾਲ ਦੀ ਪਾਸਿੰਗ ਵੀ ਇਹਦੀ ਹੋ ਜੂਗੀ। ਤੇ ਰੇਟ ਬਾਈ ਜੀ ਇਹਦਾ ਕਿੰਨਾ ਜੀ?
ਇਹਦਾ ਲੱਖ ਰੁਪਈਆ ਮੰਗਦੇ, ਅੱਸੀ ਹਜ਼ਾਰ ਦੀ ਦੇ ਦਿਆਂਗੇ।
ਠੀਕ ਹੈ, ਪਾਸਿੰਗ ਤੋਂ ਬਿਨਾ।
ਹਾਂ,
ਲਓ ਵੀ ਅੱਸੀ ਹਜ਼ਾਰ ਦੀ ਤੁਹਾਨੂੰ ਮਿਲ ਜਾਣੀ, ਠੀਕ ਆ। ਪਾਸਿੰਗ ਤੁਸੀਂ ਆਪ ਕਰਾ ਲਿਓ, ਐਨ ਓ ਸੀ ਤੁਹਾਨੂੰ ਵੀਰ ਕਢਵਾ ਕੇ ਦੇ ਦੇਣਗੇ, ਠੀਕ ਆ। ਓਕੇ ਆ ਗੱਡੀ।
ਨੰਬਰ ਲਵਾ ਲਿਓ ਬਸ ਆਪ।
ਹਾਂ ਠੀਕ ਆ ਬਾਈ, ਓਕੇ ਗੱਲਬਾਤ ਆ, ਠੀਕ ਆ। ਤੇ ਇਦੋਂ ਅੱਗੇ ਆ ਗਈ ਸਵਿਫਟ ਡਿਜ਼ਾਇਰ ਬਾਈ ਜੀ।
ਹਾਂ, ਡਿਜ਼ਾਇਰ।
ਇਹ ਬਾਈ ਜੀ ਮਾਡਲ ਕਿੰਨਾ ਜੀ?
ਇਹ ਦੋ ਹਜ਼ਾਰ ਤੇਰਾਂ ਮਾਡਲ ਆ।
ਤੇਰਾਂ ਮਾਡਲ ਹੈ, ਵੀਡੀਆਈ ਵੀਰੇ?
ਇਹ ਜ਼ੈਡ ਡੀ ਆਈ ਹੈਗੀ, ਡਬਲ ਏਅਰ ਬੈਗ ਆ ਇਹਦੇ ਚ।
ਜ਼ੈਡ ਡੀ ਆਈ। ਠੀਕ ਹੈ ਜੀ।
ਹਾਂ,
ਲਓ ਵੀ ਟਾਇਰ ਚਾਰੋਂ ਨਵੇਂ ਪਏ ਹੈਗੇ, ਠੀਕ ਆ। ਓਕੇ ਗੱਲਬਾਤ ਹੈਗੀ। ਤੇ ਲੈ ਵੀ ਰੰਗ ਪੇਂਟ ਦੀ?
ਰੰਗ ਪੇਂਟ ਦੀ ਸਾਰੀ ਓਰੀਜਨਲ ਜੀ, ਬੰਪਰ ਕੱਲੇ ਪੇਂਟ ਆ।
ਠੀਕ ਹੈ ਜੀ। ਜੀ ਹਿੱਸੇ ਵਗੈਰਾ ਵੀ ਸਾਰੇ ਨਾਲ ਦੀ ਹੈ ਨਾ ਬਾਈ?
ਹਾਂ, ਸਾਰਾ ਕੁਛ ਹੀ ਨਾਲ ਦਾ ਜਮਾ, ਸਾਰੀ ਓਰੀਜਨਲ ਪੇਂਟ,
ਠੀਕ ਹੈ, ਲਓ ਵੀ ਅੰਦਰੋਂ ਇੰਟੀਰੀਅਰ ਬਾਈ ਗੱਡੀ ਚੈੱਕ ਕਰ ਲਓ। ਏਸੀ ਹੀਟਰ ਵਗੈਰਾ ਸਾਰੀਆਂ ਗੱਡੀ ਲੋਕ ਹੁੰਦੇ ਵੀਰੇ।
ਸਾਰਾ ਕੁਝ ਚੱਲਦਾ ਜੀ। ਡਬਲ ਏਅਰ ਬੈਗ ਆ ਗਈ, ਸੱਤਰ ਪਝੱਤਰ ਹਜ਼ਾਰ ਚੱਲੀ ਗਈ।
ਸੱਤਰ ਪਝੱਤਰ ਹਜ਼ਾਰ ਕਿਲੋਮੀਟਰ ਚੱਲੀ ਵੇ, ਠੀਕ ਆ ਬਈ। ਰੇਟ ਬਾਈ ਇਹਦਾ?
ਚਾਰ ਲੱਖ ਦਸ ਹਜ਼ਾਰ ਰੁਪਈਆ ਮੰਗਦੇ ਆ।
ਚਾਰ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ ਕਰਦੇ ਆ। ਮੌਕੇ ਤੇ ਹਲਕਾ ਫੁਲਕਾ ਮਾਨਤਾਨ ਤਾਂ ਕਰ ਦੋਗੇ?
ਹਾਂ ਹਾਂ, ਹਲਕਾ ਫੁਲਕਾ ਹੋ ਜੂਗਾ।
ਲਓ ਵੀ ਮੌਕੇ ਤੇ ਤੁਹਾਡਾ ਮਾਨਤਾਨ ਵੀ ਕੀਤਾ ਜੋ, ਠੀਕ ਆ। ਇਦੋਂ ਅੱਗੇ ਆਲਟੋ ਇੱਕ ਹੋਰ ਹੈਗੀ ਬਾਈ ਉਹਨਾਂ ਕੋਲੇ। ਇਹ ਬਾਈ ਜੀ ਮਾਡਲ ਕਿੰਨਾ ਜੀ?
ਇਹ ਦੋ ਹਜ਼ਾਰ ਦਸ ਮਾਡਲ ਆ ਜੀ।
ਦੋ ਹਜ਼ਾਰ ਦਸ ਮਾਡਲ ਆ।
ਹੂੰ,
ਨੰਬਰ ਬਾਈ ਜੀ ਕਿੱਥੋਂ ਦੇ ਦਾ?
ਨੰਬਰ ਦਿੱਲੀ ਆ।
ਦਿੱਲੀ ਨੰਬਰ ਆ। ਐਨਓਸੀ ਦੇ ਨਾਲ ਹੀ ਮਿਲਣਾ ਵੀ?
ਹਾਂ, ਐਨ ਓ ਸੀ ਦੇ ਨਾਲ ਮਿਲ ਜੂਗੀ ਜੀ।
ਲਓ ਵੀ ਐਨਓਸੀ ਦੇ ਨਾਲ ਤੁਹਾਨੂੰ ਮਿਲ ਜਾਣੀ ਹੈਗੀ। ਟਾਇਰ ਟੂਰ ਇਹਦੇ ਵੀ ਚੰਗੇ ਪਏ ਆ। ਜੇ ਅੰਦਰੋਂ ਗੱਲ ਕਰਕੇ ਬਈ ਇੱਕ ਵਾਰ ਨਾ ਅੰਦਰੋਂ ਝਾਤ ਮਰਾਈ ਕਰਾਂ। ਓਕੇ ਪਈ ਆ ਵੀ, ਅੰਦਰੋਂ ਵੀ ਸਾਫ ਸੁਥਰੀ ਪਈ ਆ। ਏਸੀ ਹੀਟਰ ਕਹਿਣ ਦੀ ਲੋੜ ਹੀ ਨਹੀਂ।
ਸਾਰਾ ਕੁਝ ਚੱਲਦਾ ਜੀ ਨਾਲ। ਹਾਂ, ਸਾਰਾ ਆਪਣੀਆਂ ਸਾਰੀਆਂ ਗੱਡੀਆਂ ਦਾ ਸਾਰਾ ਕੁਝ ਵਰਕਿੰਗ 'ਚ ਹੀ ਹੁੰਦਾ।
ਠੀਕ ਹੈ, ਲਓ ਵੀ ਸਾਰਾ ਕੰਮ ਕਰਾਇਆ ਹੁੰਦਾ, ਠੀਕ ਹੈ।
ਹਾਂ,
ਜੇ ਮਾੜਾ ਮੋਟਾ ਕੰਮ ਹੁੰਦਾ ਕਰਾ ਕੇ ਰੱਖਦਾਗਾ ਬਾਈ।
ਬਾਕੀ ਗਿੱਠ ਤੋਂ ਗਿੱਠਾਂ ਕਿਤੋਂ ਹੋ ਸਕਦਾ, ਸਾਰੀ ਰੀਜਨਲ ਪੇਂਟ ਦੀ ਹੋਊ।
ਠੀਕ ਹੈ ਜੀ।
ਹਾਂ,
ਤੇ ਰੇਟ ਬਾਈ ਇਹਦਾ?
ਰੇਟ ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਮੰਗਦੇ ਆ।
ਇੱਕ ਲੱਖ ਪੰਦਰਾਂ ਹਜ਼ਾਰ।
ਹਾਂ
ਇਦੋਂ ਅੱਗੇ ਅਮੇਜ਼ ਖੜੀ ਬਾਈ ਯਾਰ।
ਹਾਂ,
ਇਹ ਮਾੜਾ ਇਧਰੋਂ ਮੂਹਰੋਂ ਆ ਕੇ ਦਿਖਾਈ। ਪੀ ਬੀ ਜ਼ੀਰੋ ਤਿੰਨ ਬਠਿੰਡਾ ਨੰਬਰ ਆ। ਮਾਡਲ ਬਾਈ ਜੀ ਇਹ ਕਿੰਨਾ?
ਦੋ ਹਜ਼ਾਰ ਪੰਦਰਾਂ।
ਪੰਦਰਾਂ ਮਾਡਲ ਆ। ਕਲਰ ਦੇਖੋ ਬਾਈ ਕਿੰਨਾ ਸ਼ਾਈਨ ਕਰਦਾਗਾ। ਬਹੁਤ ਸ਼ੌਂਕ ਨਾਲ ਰੱਖੀ ਵੀਰ ਦੀ, ਕੋਈ ਸਕ੍ਰੈਚ ਵਗੈਰਾ ਵੀ ਹੈ ਨਹੀਂ ਨਾ ਕਾਰ ਦੀ।
ਭੋਰਾ ਵੀ ਨਹੀਂ ਕਿਤੇ ਜੀ, ਸਾਰੀ ਰੀਜਨਲ ਪੇਂਟ ਦੀ ਹੈਗੀ, ਨਵੀਂ ਪਈ ਹੈ ਗੱਡੀ।
ਠੀਕ ਹੈ ਜੀ।
ਹਾਂ,
ਲੈ ਵੀ ਅੰਦਰ ਇੱਕ ਵਾਰ ਝਾਤ ਮਾਰੀ। ਇਹ ਡੀਜ਼ਲ ਦੀ ਹੈ?
ਡੀਜ਼ਲ ਦੀ ਹੈਗੀ, ਅਮੇਜ ਹੋਂਡਾ।
ਠੀਕ ਹੈ ਜੀ। ਹੋਂਡਾ ਅਮੇਜ਼ ਡੀਜ਼ਲ ਦੀ ਕਾਰ ਆ।
ਹਾਂ,
ਅੰਦਰੋਂ ਬਈ ਸਾਫ ਸੁਥਰੀ ਪਈ ਹੈ, ਠੀਕ ਆ।
ਸਾਰੀ ਅੰਦਰੋਂ ਬਾਹਰੋਂ ਨਵੀਂ ਪਈ ਹੈ ਕਾਰ।
ਲੈਦਰ ਦੇ ਸੀਟ ਕਵਰ ਵਗੈਰਾ ਲੱਗਿਆ, ਮੈਟ ਮੂਟ ਲੱਗਿਆ। ਇਹ ਕਿੰਨੇ ਦੇ ਦਈਏ ਆਪਾਂ?
ਇਹਦਾ ਤਿੰਨ ਲੱਖ ਪੰਤਾਲੀ ਹਜ਼ਾਰ ਮੰਗਦੇ ਆ, ਬਾਕੀ ਕਰ ਲਾਂਗੇ ਰੇਟ ਦਾ ਕੋਈ।
ਤਿੰਨ ਲੱਖ ਤੇ ਪੰਤਾਲੀ ਹਜ਼ਾਰ, ਪੰਦਰਾਂ ਮਾਡਲ ਦਾ।
ਹਾਂ,
ਠੀਕ ਹੈ, ਲਓ ਵੀ ਮੌਕੇ ਤੇ ਤੁਹਾਡਾ ਮਾਨਤਾਨ ਵੀ ਕੀਤਾ ਜਾਊਗਾ। ਤੇ ਇਦੋਂ ਅੱਗੇ ਆਈ ਬਈ ਮਾੜਾ ਕਰੇ ਤਾਂ ਨੇੜੇ ਹੋ ਕੇ ਨਾ ਇੱਥੇ ਮਰਾਈ ਕਰਾਂਗਾ।
ਇਹ ਵੀ ਹੈਗੀ ਹੈਗੀ ਰਿਟਜ਼ ਸੁਜ਼ੂਕੀ ਵਾਲੀ ਹੈ ਨਾ ਬਾਈ?
ਹਾਂ, ਮਰੂਤੀ ਦੀ ਆ।
ਮਰੂਤੀ ਜੀ ਰਿਟਜ਼ ਆ ਗਈ ਹੈਗੀ। ਮਾਡਲ ਬਾਈ ਜੀ ਇਹ ਕਿੰਨਾ?
ਇਹ ਹੈਗੀ ਹੈ ਜੀ ਦੋ ਹਜ਼ਾਰ ਨੌ ਮਾਡਲ।
ਦੋ ਹਜ਼ਾਰ ਨੌ ਮਾਡਲ।
ਹਾਂ, ਰੰਗ ਦੀ ਗਾਰੰਟੀ ਆ ਇਹਦੀ, ਰੀਜਨਲ ਦੀ, ਸਾਰੇ ਰੰਗ ਦੀ।
ਠੀਕ ਹੈ ਜੀ।
ਹਾਂ, ਪੂਰੀ ਫੁੱਲ ਗਾਰੰਟੀ ਆ।
ਜੀ।
ਇੱਥੋਂ ਇੱਕ ਗਿੱਠ ਗੋਲਾ ਪੇਂਟ ਆ ਬਸ ਇੱਥੋਂ।
ਠੀਕ ਹੈ, ਚਲੋ ਉਹ ਤਾਂ ਮਾੜਾ ਮੋਟਾ ਹਨਾ ਹੋ ਹੀ ਜਾਂਦਾ ਬਾਈ।
ਇੱਕ ਗਿੱਠ, ਹਾਂ। ਬਾਕੀ ਸਾਰੀ ਓਰੀਜਨਲ ਪੇਂਟ ਦੀ ਗਾਰੰਟੀ ਦੇਵਾਂਗੇ ਰੰਗ ਦੀ ਇਹਦੀ।
ਠੀਕ ਹੈ ਜੀ।
ਹਾਂ।
ਲੈ ਵੀ ਅੰਦਰੋਂ ਵੈਸੇ ਤਾਂ ਦਿਖਾਉਣ ਦੀ ਲੋੜ ਹੀ ਨਹੀਂ, ਗੱਡੀਆਂ ਓਕੇ ਹੁੰਦੀਆਂ, ਠੀਕ ਆ, ਪਰ ਆਪਾਂ ਫਿਰ ਵੀ ਤੁਹਾਡੇ ਨੇ ਝਾਤ ਮਰਾਈ ਦਿੰਨੇ ਹੈਗੇ। ਅੰਦਰੋਂ ਚੈੱਕ ਕਰੋ, ਸਕ੍ਰੈਚ ਲੈਸ ਇੰਟੀਰੀਅਰ ਵਗੈਰਾ, ਠੀਕ ਆ, ਨਵੇਂ ਸੀਟ ਕਵਰ, ਮੈਟ ਮੂਟ ਓਕੇ ਪਏ ਹੈਗੇ।
ਸਾਰੀ ਨਵੀਂ ਪਈ ਆ। ਹਾਂ।
ਇਹ ਕਿੰਨੇ ਦੇ ਦੋਗੇ?
ਇਹਦਾ ਇੱਕ ਲੱਖ ਸੱਠ ਹਜ਼ਾਰ ਰੁਪਈਆ ਮੰਗਦੇ ਆ।
ਇੱਕ ਲੱਖ ਤੇ ਸੱਠ ਹਜ਼ਾਰ ਦੀ।
ਵੀ ਐਕਸ ਆਈ ਆ, ਟੌਪ ਮਾਡਲ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਦੋਂ ਅੱਗੇ ਲਾਸਟ ਕਾਰ ਆ ਗਈ ਆ ਗਈ ਆਪਣੀ ਫੋਰਡ ਦੀ ਫਿਗੋ।
ਇਹ ਆ ਗਈ ਜੀ ਫੋਰਡ ਫਿਗੋ। ਹਾਂ।
ਮਾਡਲ ਬਾਈ ਜੀ ਇਹ?
ਇਹ ਮਾਡਲ ਦੋ ਹਜ਼ਾਰ ਦਸ ਆ।
ਠੀਕ ਹੈ ਜੀ।
ਹਾਂ।
ਜੀ, ਲਓ ਵੀ ਟਾਇਰਾਂ ਦੇ ਵਿੱਚ ਲਾਏ ਵੀ, ਟਾਇਰ ਟੂਰ ਵੀ ਚੰਗੇ ਪਏ, ਠੀਕ ਆ। ਅਪੋਲੋ ਦੇ ਟਾਇਰ ਲੱਗਿਆ ਨਾ ਬਾਈ?
ਹਾਂ, ਲਾਏ ਲੱਗੇ ਆ, ਅਪੋਲੋ ਦੇ ਟਾਇਰ ਆ।
ਠੀਕ ਹੈ ਜੀ।
ਹਾਂ।
ਓਕੇ ਵੀਰੇ, ਗੱਡੀ ਸਾਰੀ ਜਮਾ?
ਓਕੇ ਆ ਗੱਡੀ, ਵਧੀਆ ਗੱਡੀ ਆ।
ਰੇਟ ਕਿੰਨੇ ਦਾ?
ਇੱਕ ਲੱਖ ਰੁਪਈਆ ਮੰਗਦੇ ਆ।
ਇੱਕ ਕਿੰਨੇ ਦੇ ਦਾਂਗੇ?
ਨੱਬੇ ਹਜ਼ਾਰ ਰੁਪਈਏ ਦੀ ਦੇ ਦਿਆਂਗੇ, ਪੰਜਾਬ ਨੰਬਰ ਆ, ਲਾਏ ਲੋਏ ਲੱਗੇ ਆ।
ਬਠਿੰਡਾ ਨੰਬਰ ਆ, ਨੰਬਰ ਚੈੱਕ ਕਰ ਲਓ ਬਈ, ਠੀਕ ਆ।
ਦੋ ਹਜ਼ਾਰ ਦਸ ਮਾਡਲ ਆ।
ਠੀਕ ਹੈ ਬਾਈ ਜੀ।
ਪਾਸਿੰਗ ਇਹਦੀ ਪਈ ਆ ਹਜੇ।
ਜੀ।
ਹਾਂ।
ਲਓ ਬਈ, ਠੀਕ ਆ, ਗੱਡੀਆਂ ਆਪਾਂ ਤੁਹਾਨੂੰ ਸਾਰੀਆਂ ਦਿਖਾਤੀਆਂ। ਇਹ ਦੂਜਾ ਬਲੌਗ ਸੀ, ਤੀਜਾ ਵੀ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ ਜਲਦ ਵੀ, ਠੀਕ ਆ। ਪੇਜ ਨੂੰ ਫੋਲੋ ਕਰਕੇ ਰੱਖ ਲਿਓ, ਨੰਬਰ ਸਕਰੀਨ ਤੇ ਪਾਏ ਹੋਏ ਆ, ਸੰਪਰਕ ਕਰ ਲਿਓ। ਆਜੋ ਫਿਰ ਬਈ ਗੋਨਿਆਣੇ ਮੰਡੀ ਦੇ ਵਿੱਚ ਅਰਸ਼ ਕਾਰ ਬਾਜ਼ਾਰ ਤੇ। ਧੰਨਵਾਦ ਜੀ।